ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਹੜ੍ਹਾਂ ਦੀ ਮਾਰ ਪੈ ਰਹੀ ਹੈ ਪੰਜਾਬ ਦੇ ਵਿੱਚ, ਲੇਕਿਨ ਕਿਸੇ ਪਾਸੇ ਕਿਸੇ ਤਰ੍ਹਾਂ ਦੀ ਰਾਹਤ ਨਹੀਂ ਦਿਖ ਰਹੀ। ਲਗਾਤਾਰ ਲੋਕ ਹੜ੍ਹਾਂ ਦੇ ਵਿੱਚ ਆਪਣੇ ਘਰ, ਆਪਣੀ ਜ਼ਮੀਨ, ਆਪਣਾ ਜੋ ਹੈ ਪਸ਼ੂ ਸਾਰਾ ਹੀ ਰੁੜ੍ਹਦਾ ਅੱਖੀਂ ਵੇਖ ਰਹੇ ਨੇ। 1988 ਤੋਂ ਲੈ ਕੇ ਜਿਉਂ ਪਾਣੀ ਦੀ ਮਾਰ ਪਈ ਹੈ, ਉਸੇ ਤਰ੍ਹਾਂ ਹੀ ਲਗਾਤਾਰ ਇਹਦੀ ਸਥਿਤੀ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਰਹੀ ਹੈ। ਨਾ ਕਿਸੇ ਸਰਕਾਰ ਨੇ ਪਹਿਲਾਂ ਸਵਾਰੀ ਹੈ ਤੇ ਨਾ ਹੀ ਹੁਣ ਕੋਈ ਸਰਕਾਰ ਸਵਾਰਦੀ ਨਜ਼ਰ ਆ ਰਹੀ ਹੈ। ਹੜ੍ਹਾਂ ਦੀ ਮਾਰ ਇੰਨੀ ਪੈ ਰਹੀ ਹੈ ਕਿ ਪੰਜਾਬ ਦੇ ਵਿੱਚ ਥਲ-ਥਲ ਪਾਣੀ ਹੋਇਆ ਪਿਆ ਹੈ ਤੇ ਲੋਕ ਜਿਹੜੇ ਨੇ ਬੜੇ ਹੀ ਜ਼ਿਆਦਾ ਜਿਹੜੇ ਮੁਸੀਬਤ ਦੇ ਵਿੱਚ ਆਏ ਹੋਏ ਨੇ। ਉੱਤੋਂ ਰੱਬ ਦਾ ਕਹਿਰ ਹੋ ਰਿਹਾ ਹੈ ਤੇ ਦੂਸਰੇ ਪਾਸੇ ਜਿਹੜੀਆਂ ਸਰਕਾਰਾਂ ਨੇ ਉਹ ਉਸੇ ਤਰ੍ਹਾਂ ਹੀ ਸੁੱਤੀਆਂ ਪਈਆਂ ਨੇ, ਜਿਸ ਤਰ੍ਹਾਂ ਅੱਜ ਤੋਂ 70 ਸਾਲ ਪਹਿਲਾਂ ਸੁੱਤੀਆਂ ਸੀ। ਤੇ ਜਿਹੜੇ 2022 ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਮੈਂ ਇਹਦੇ ਵਿੱਚ ਸਾਥ ਦਿਆਂਗਾ, ਲੇਕਿਨ ਕਿਸੇ ਤਰ੍ਹਾਂ ਦੀ ਸਾਥ ਨਹੀਂ ਦਿੰਦੇ ਨਜ਼ਰ ਆ ਰਹੇ। ਸਿਰਫ ਇੱਕ ਸਟੇਜਾਂ ਆਪਦੀਆਂ ਸ਼ਿੰਗਾਰੀਆਂ ਜਾਂਦੀਆਂ ਨੇ, ਇੱਕ ਆਪਦੀਆਂ ਸਟੇਜਾਂ ਉੱਤੇ ਗੱਲਾਂ ਕਹੀਆਂ ਜਾਂਦੀਆਂ ਨੇ। ਇਸ ਤੋਂ ਇਲਾਵਾ ਹਜੇ ਤੱਕ ਪੰਜਾਬ ਦੇ ਵਿੱਚ ਜਿਹੜੀ ਮਦਦ ਹੈ ਉਹ ਪੰਜਾਬ ਸਰਕਾਰ ਵੱਲੋਂ ਨਹੀਂ ਆਈ, ਕਿਉਂਕਿ ਪੰਜਾਬ ਸਰਕਾਰ ਦੇ ਵਿੱਚ ਇੱਕ ਵੱਲੋਂ ਤਾਂ ਕਿਹਾ ਜਾਂਦਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਡੀਆਂ ਟਿੱਪਣੀਆਂ ਕਰਦੇ ਨੇ ਕੇਂਦਰੀ ਸਰਕਾਰ ਤੇ, ਨਰਿੰਦਰ ਮੋਦੀ ਤੇ, ਕਿ ਇਹ ਬਾਹਰਲੇ ਦੇਸ਼ਾਂ 'ਚ ਘੁੰਮਦਾ ਫਿਰਦਾ ਹੈ, ਤੇ ਉਹ ਹੁਣ ਆਪ ਕਿੱਥੇ ਨੇ, ਕਿਹੜੀ ਜਗ੍ਹਾ ਤੇ ਬੈਠੇ ਨੇ, ਜਿੱਥੇ ਲੋਕਾਂ ਦੇ ਬਾਰੇ ਸਿਰਫ ਇੱਕ ਦੌਰੇ ਕੀਤੇ ਜਾ ਰਹੇ ਨੇ, ਇਸ ਤੋਂ ਉੱਤੇ ਕਿਸੇ ਤਰ੍ਹਾਂ ਦੀ ਰਾਹਤ ਨਹੀਂ ਮਿਲ ਰਹੀ। ਹੜ੍ਹਾਂ ਦੇ ਵਿੱਚ ਪਿੰਡਾਂ ਦੇ ਪਿੰਡ ਰੁੜ੍ਹ ਰਹੇ ਨੇ, ਲੋਕ ਆਮ ਹੀ ਸੋਸ਼ਲ ਮੀਡੀਆ ਉੱਤੇ ਵੇਖ ਰਹੇ ਨੇ, ਜਿੱਥੇ ਇੱਕ ਦੂਜੇ ਦੇ ਆਮ ਲੋਕ ਹੀ ਹੱਥ ਫੜਦੇ ਨਜ਼ਰ ਆ ਰਹੇ ਨੇ, ਲੇਕਿਨ ਜਿਹੜੀ ਹੈ ਸਰਕਾਰ ਕਿਸੇ ਤਰ੍ਹਾਂ ਦਾ ਵੀ ਜਿਹੜਾ ਹੈ ਨਹੀਂ ਕੋਈ ਲੋਕਾਂ ਦੀ ਮਦਦ ਕਰਦੀ ਨਜ਼ਰ ਆ ਰਹੀ। ਖਾਸ ਕਰਕੇ ਆਮ ਆਦਮੀ ਪਾਰਟੀ ਦੇ ਸਿਰਫ ਵਿਧਾਇਕ ਮੰਤਰੀਆਂ ਨੂੰ ਦੌਰੇ ਕਰਦੇ ਦੇਖਿਆ ਜਾ ਰਿਹਾ, ਕਿਸੇ ਤਰ੍ਹਾਂ ਦੀ ਮਦਦ ਕੀਤਿਆਂ ਨਹੀਂ ਦੇਖਿਆ ਜਾ ਰਿਹਾ। ਤੁਹਾਨੂੰ ਦੱਸਦੇ ਹਾਂ ਕਿ ਦੀਨਾਨਗਰ ਹਲਕੇ ਦੇ ਪਿੰਡ ਵਿੱਚ ਰਾਵੀ ਦਰਿਆ ਦਾ ਇੰਨਾ ਕਹਿਰ ਦੇਖਣ ਨੂੰ ਮਿਲ ਰਿਹਾ ਕਿ ਜਾਣਕਾਰੀ ਮੁਤਾਬਕ ਪਿਛਲੇ 2 ਦਿਨਾਂ ਤੋਂ ਦਰਿਆ ਵਿੱਚ ਪਾਣੀ ਛੱਡਣ ਤੇ ਐਤਵਾਰ ਤੋਂ ਜਾਰੀ ਭਾਰੀ ਮੀਂਹ ਕਾਰਨ ਪਾਣੀ ਦਾ ਪੱਧਰ ਬਹੁਤ ਵੱਧ ਗਿਆ। ਸੋਸ਼ਲ ਮੀਡੀਆ ਤੇ ਲਗਾਤਾਰ ਪਾਣੀ ਨਾਲ ਘਿਰੇ ਇਲਾਕਿਆਂ ਦੀਆਂ ਖੌਫਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਜੇਕਰ ਗੱਲ ਕਰੀਏ ਤੇ ਕਿਸਾਨਾਂ ਦੀ ਵੀ, ਤਾਂ ਉਹਨਾਂ ਦੀਆਂ ਫਸਲਾਂ ਡੁੱਬਦੀਆਂ ਜਿਹੜੀਆਂ ਨੇ ਦਿਖਾਈ ਦੇ ਰਹੀਆਂ ਨੇ। ਦੇਖੋ, ਪੰਜਾਬ ਦੇ ਵਿੱਚ ਐਡਾ ਵੱਡਾ ਕਹਿਰ ਹੈ, ਕਿਸਾਨ ਲਗਾਤਾਰ ਪਾਣੀ ਦੀ ਲਪੇਟ ਦੇ ਵਿੱਚ ਆਏ ਨੇ, ਆਪਦੇ ਅੱਖੀਂ ਆਪਦੀਆਂ ਜ਼ਮੀਨਾਂ ਡੁੱਬਦੀਆਂ ਵੇਖੀਆਂ ਜਾ ਰਹੀਆਂ ਨੇ। ਦੂਸਰੇ ਪਾਸੇ ਦੱਸ ਦਈਏ ਕਿ ਰਾਵੀ ਦਰਿਆ ਤੋਂ 1.5 ਕੁ ਕਿਲੋਮੀਟਰ ਦੀ ਦੂਰੀ ਤੇ ਵਸੇ ਪਿੰਡ ਚੱਕ ਸਹਾਏ ਰਾਮਪੁਰਾ ਮਕੋੜਾ ਵਿੱਚ ਪਾਣੀ ਘਰਾਂ ਅੰਦਰ ਵੜ ਗਿਆ ਹੈ, ਜਿਸ ਕਾਰਨ ਲੋਕਾਂ ਨੂੰ ਆਪਣੇ ਘਰ ਛੱਡਣ ਲਈ ਮਜਬੂਰ ਹੋਣਾ ਪਿਆ ਹੈ। ਸੂਤਰਾਂ ਮੁਤਾਬਕ ਪਿੰਡ ਜੈਨਪੁਰ ਦੇ ਨੇੜੇ ਧੁੱਸੀ ਬੰਨ੍ਹ ਟੁੱਟਣ ਕਾਰਨ ਆਸ-ਪਾਸ ਦੇ ਦਰਜਨਾਂ ਪਿੰਡ ਹੜ੍ਹ ਦੇ ਖਤਰੇ 'ਚ ਮੰਡਰਾ ਰਹੇ ਨੇ। ਇਸ ਦੇ ਨਾਲ ਹੀ ਪਿੰਡ ਕਾਹਨਾ ਵਿੱਚ ਵੀ ਪਾਣੀ ਚਾਰੇ ਪਾਸੇ ਫੈਲ ਗਿਆ ਹੈ। ਤਾਂ ਪਾਣੀ ਦੀ ਜਿਹੜੀ ਹੈ ਮਾਰ ਲਗਾਤਾਰ ਵੱਧਦੀ ਪਠਾਨਕੋਟ ਦੇ ਵਿੱਚ ਜਿਹੜੀ ਹੈ ਦੀਨਾਨਗਰ ਤੇ ਸਾਹਮਣੇ ਆ ਰਹੀ ਹੈ। ਪਠਾਨਕੋਟ ਤੋਂ ਹਿਮਾਚਲ ਜਾਣ ਵਾਲੀ ਰੇਲਵੇ ਲਾਈਨ ਬਣੀ ਚੱਕ ਪੁਲ ਨੁਕਸਾਨ ਪਹੁੰਚਿਆ ਹੈ। ਸਵੇਰੇ 8:30 ਵਜੇ ਤੋਂ ਰੇਲਵੇ ਦੇ ਪੁਲ ਨੂੰ ਅਗਲੇ ਹੁਕਮ ਤੱਕ ਬੰਦ ਕਰ ਦਿੱਤਾ ਗਿਆ ਹੈ। ਪੰਜਾਬ ਵਿੱਚ ਅੱਜ ਸਾਰੇ ਜ਼ਿਲ੍ਹਿਆਂ ਲਈ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਰਾਜ ਦੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਰੂਪਨਗਰ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਵਿੱਚ ਮੀਂਹ ਲਈ ਔਰੇਂਜ ਅਲਰਟ ਜਾਰੀ ਹੈ, ਜਦਕਿ ਸਾਰੇ ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਹੈ, ਮਤਲਬ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਧਾਰਨਾ ਤੋਂ ਵੱਧ ਮੀਂਹ ਦੇ ਆਸਾਰ ਹਨ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਹੜ੍ਹ ਦੀ ਮਾਰ ਹੈ, ਵੈਸੇ ਤਾਂ 1988 'ਚ ਵੀ ਪਈ, 2023 'ਚ ਵੀ ਬੜਾ ਪਾਣੀ ਚੜ੍ਹ ਕੇ ਆਇਆ, ਲੇਕਿਨ ਹੁਣ 2025 ਦੇ ਵਿੱਚ ਉਹਨਾਂ ਹੜ੍ਹਾਂ ਦੀ ਮਾਰ ਸਹਿਣੀ ਪੈ ਰਹੀ ਹੈ ਪੰਜਾਬ ਦੇ ਲੋਕਾਂ ਨੂੰ, ਜਿੱਥੇ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਰਾਹਤ ਨਹੀਂ ਮਿਲ ਰਹੀ। ਇੱਕ ਪਾਸੇ ਮੀਂਹ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਦੂਸਰੇ ਪਾਸੇ ਹੁਣ ਅਲਰਟ ਵੀ ਜਾਰੀ ਹੋ ਗਏ ਨੇ। ਕਿਰਪਾ ਕਰਕੇ ਸਾਰੇ ਆਪਣੇ ਜਿੰਨੇ ਵੀ ਇਲਾਕੇ ਨੇ ਦਰਿਆਵਾਂ ਦੇ ਨਾਲ ਲੱਗਦੇ, ਆਪਣਾ ਧਿਆਨ ਰੱਖੋ ਤੇ ਜਿੰਨਾ ਹੋ ਸਕੇ ਇਹਦੇ ਨਾਲ ਆਪਣੇ ਮਕਾਨ ਟਾਈਮ ਤੋਂ ਪਹਿਲਾਂ ਹੀ ਖਾਲੀ ਕਰਕੇ ਪਾਸੇ ਚਲੇ ਜਾਓ, ਨਹੀਂ ਤਾਂ ਇਹਨਾਂ ਹੜ੍ਹਾਂ ਦੇ ਵਿੱਚ ਕਿਤੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਧੰਨਵਾਦ।